ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇਹਦੇ ਵਲੌਗ ਦੇ ਵਿੱਚ। ਅਸੀਂ ਪਹੁੰਚ ਗਏ ਜੀ ਬਾਰਡਰ ਦੇ ਉੱਤੇ। ਬਾਰਡਰ ਤੇ ਪਹੁੰਚ ਕੇ ਕੀਤਾ ਰੀਫਰ ਆਫ, ਕਿਉਂਕਿ ਮਾਮਿਆਂ ਨੇ ਫਿਰ ਘੇਰ ਕੇ ਕਹਿਣਾ ਜੀ ਇੱਧਰ ਆ, ਤੈਨੂੰ ਪਤਾ ਨਹੀਂ ਬੰਦ ਕਰਨਾ। ਫਿਰ ਅਸੀਂ ਬਾਰਡਰ ਕ੍ਰਾਸ ਕਰਕੇ ਇਹਨੂੰ ਦੁਬਾਰਾ ਔਨ ਕਰਾਂਗੇ, ਕਰਕੇ ਆਪਾਂ ਜਾਣਾ ਕੈਲਗਰੀ। ਕੈਲਗਰੀ ਪਹੁੰਚ ਕੇ ਲਾਵਾਂਗੇ ਜਿਮ। ਜਿਮ में धुएं काटने के बाद हम हो गए शाम की पार्टी की तरफ। शाम की पार्टी में हमने बाल कटा के जाना था। ਭਾਈ ਜੀ ਸੇ ਬਾਲ ਕਟਾਏ, ਫਿਰ ਭਰਾ ਮੇਰਾ ਮੇਰੇ ਲਈ ਕੱਪੜੇ ਲੈ ਕੇ ਆਇਆ। ਕੱਪੜੇ ਲੈ ਕੇ ਆਇਆ ਮੀਂਹ ਦੇ ਵਿੱਚ। ਫਿਰ ਕਿੱਦਾਂ ਅਸੀਂ ਤਿਆਰ ਹੋ ਕੇ ਚੱਲ ਗਏ ਕੰਮ ਆ ਵਿਆਹ 'ਤੇ। ਵਿਆਹ 'ਤੇ ਪਹੁੰਚ ਕੇ ਅਸੀਂ ਆ ਥੋੜ੍ਹਾ ਜਿਹਾ ਟੇਸਟਿੰਗ ਕੀਤੀ, ਘਰੋਂ ਸਮਾਨ ਲੈਣ ਗਏ ਤੇ ਆਪਾਂ ਸੈਂਪਲ ਭਰ ਲਏ। ਇੱਧਰ ਕਹਿੰਦੇ ਵੀ ਦੇ ਦੇ ਗੇੜਾ, ਦੇ ਦੇ ਗੇੜਾ ਹੋ ਰਹੀ ਸੀ। ਫਿਰ ਜਦੋਂ ਉਹਨਾਂ ਨੇ ਹਿਸਾਬ ਮੰਗਿਆ, ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ ਕਿੱਥੇ ਜਾਂਦੀ ਤਨਖਾਹ ਵੀ, ਅਸੀਂ ਵੀ ਹੋ ਗਏ ਸਿੱਧੇ ਤੇ हमने भी भागड़े की चीप काट दिए। चीप काटन के बाद हमें लगी भूख, भूख लगी तो बस हमने छका ये ये छकने के बाद हमने किया टाटा।